ਬਟਾਲਾ ਦੇ ਨੇੜਲੇ ਪਿੰਡ ਸੈਦਪੁਰ 'ਚ ਪੰਚਾਇਤੀ ਚੋਣਾਂ ਨੂੰ ਲੈ ਕੇ ਅਕਾਲੀਆਂ ਤੇ ਕਾਂਗਰਸੀਆਂ ਵਿਚਾਲੇ ਖੂਨੀ ਝੜਪ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ। ਦੱਸਿਆ ਜਾ ਰਿਹਾ ਹੈ ਕਿ ਇਸ ਝਗੜੇ ਦੌਰਾਨ ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਹਨ, ਜਿਸ ਕਾਰਨ ਦੋਹਾਂ ਧਿਰਾਂ ਦੇ 5 ਲੋਕ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਏ ਹਨ। ਇਸ ਦੌਰਾਨ ਇੱਕ ਪਾਸੇ ਜਿੱਥੇ ਸਾਬਕਾ akali ਸਰਪੰਚ ਦੀ ਪਤਨੀ, ਪੁੱਤਰ ਤੇ ਭਤੀਜੇ ਦੇ ਗੋਲੀ ਵੱਜੀ ਹੈ, ਉੱਥੇ ਹੀ ਕਾਂਗਰਸੀ ਧੜੇ ਦੇ ਦੋ ਨੌਜਵਾਨ ਮੁੰਡੇ ਵੀ ਜ਼ਖਮੀ ਹੋਏ ਹਨ। ਦੱਸ ਦਈਏ ਕਿ ਇਹ ਪਿੰਡ ਹਲਕਾ ਫਤਿਹਗੜ੍ਹ ਚੂੜੀਆਂ ਅਧੀਨ ਆਉਂਦਾ ਹੈ, ਜਿੱਥੇ ਕਿ ਪੰਜਾਬ ਦੇ ਕੈਬਨਿਟ ਮੰਤਰੀ tripat rajinder singh bajwa ਅਤੇ ਸਾਬਕਾ akali ਮੰਤਰੀ ਨਿਰਮਲ ਸਿੰਘ ਕਾਹਲੋਂ ਦੇ ਵਰਕਰਾਂ ਵਿਚਾਲੇ ਇਹ ਝੜਪ ਹੋਈ ਹੈ।
ਕੋਈ ਨਹੀਂ ਹੋਈ। ਸਾਨੂੰ ਆਣ ਕਹਿੰਦੇ ਵੋਟਾਂ ਕਿੱਧਰ ਪਾਉਣੀਆਂ? ਅਸੀਂ ਆਖਿਆ ਵੀ ਅਸੀਂ ਕਿਸੇ ਪਾਸੇ ਵੀ ਨਹੀਂ ਪਾਉਣੀਆਂ। ਜਦੋਂ ਤੁਸੀਂ ਦੋਵੇਂ ਧਿਰੇ congress ਵਾਲੇ ਖਲੋਤੇ ਤਾਂ ਅਸੀਂ ਕਿਹਨੂੰ ਪਾਉਣੀਆਂ? ਅਸੀਂ ਤੇ akali ਆ, ਅਸੀਂ ਨਹੀਂ ਕਿਸੇ ਪਾਸੇ ਪਾਉਣੀਆਂ। ਮੈਂ ਆਪਣੇ ਬੰਦੇ ਨੂੰ ਤਾਂ ਮੇਰੇ ਨਾਲ ਪਿਆਸ ਦੇ ਸੀਗੇ, ਮੈਂ ਆਪਣੇ ਧੱਕ ਕੇ ਬੰਦੇ ਨੂੰ ਲਿਆਉਣ ਲੱਗੀ, ਉਹਨੂੰ ਗੋਲੀ ਮਾਰਨ ਲੱਗੇ ਸੀ ਤੇ ਮੈਂ ਅੱਗੇ ਹੋ ਗਈ ਤੇ ਮੇਰੇ ਵੱਜ ਗਈ। ਪਰ ਮੇਰਾ ਭਤੀਏ ਲੱਗੇ ਸੀ, ਇੱਕ ਉਹਦੇ ਮਾਰਤੀ, ਇੱਕ ਦੂਜੇ ਦੇ ਘਰੋਂ ਉਹ ਦੌੜਾ ਆਇਆ ਵੀ ਮੇਰੇ ਚਾਚੇ ਨੂੰ ਗੋਲੀਆਂ ਮਾਰਨ ਦੇ, ਉਹਨੂੰ ਵੀ ਮਾਰਤੀ। ਸਾਡੀ ਹੁਣੀ ਹੱਟੀ ਵਾਲੇ ਮਨਵੀਰ ਹੁਣੀ ਤੇ ਉਹਦੇ ਮੁੰਡੇ ਦੋਵੇਂ ਸੀ ਨਾਲ, ਇੱਕ ਉਹਦਾ ਮੁੰਡਾ, ਇੱਕ ਉਹਦਾ ਭਤੀਆ ਸੀ। ਹੋਰ ਮੁੰਡਿਆਂ ਦੇ ਮੈਨੂੰ ਨਹੀਂ ਪਛਾਣ, ਉਹਨਾਂ ਦੀ ਮੈਨੂੰ ਪਛਾਣ ਹੀ ਕਿਉਂ ਮੈਂ ਜਿਹੜਾ ਸੈਂਟਰ ਆ ਆਪਣਾ ਆਂਗਣਵਾੜੀ ਸੈਂਟਰ, ਉਹਨਾਂ ਦੇ ਸਾਹਮਣੇ ਘਰ ਦੇ ਬਿਲਕੁਲ ਸਾਹਮਣੇ ਮੈਨੂੰ ਸਭ ਦੀ ਪਛਾਣ ਸੀਗੀ। ਤੇ ਮੈਂ ਉਹਨਾਂ ਨੂੰ ਆਂਦੀ ਰਹੀ, ਹੱਥ ਜੋੜਦੀ ਰਹੀ, ਵੀਰ ਜੀ ਲੜਾਈ ਕਰਕੇ ਕੀ ਲੈਣਾ ਜੇ। ਉਹ congress ਪਾਰਟੀ ਦੇ ਸੀ, ਅਸੀਂ ਕਰ ਲਈਆਂ। ਮੈਂ ਆਖਿਆ ਆਪਾਂ ਕਿਸੇ ਨੂੰ ਵੋਟ ਨਹੀਂ ਪਾਉਣੀ, ਨਾ ਸਾਨੂੰ ਕੋਈ ਲੋੜ ਆ ਪਾਉਣ ਦੀ ਵੋਟਾਂ, ਅਸੀਂ ਕਿਸੇ ਦੀ ਘਰ ਵਿੱਚ ਨਹੀਂ ਆਉਣਾ, ਗੱਲ ਵਿੱਚ ਨਹੀਂ ਆਉਣਾ। ਅਸੀਂ ਮੇਰਾ ਘਰ ਵਾਲਾ ਸਾਬਕਾ ਸਰਪੰਚ ਹੀ akali, ਤੇ ਇਸ ਕਰਕੇ ਉਹਨਾਂ ਨੇ ਮੈਂ ਅਸੀਂ ਤੇ ਉਹ ਸਾਰੇ ਜਾਣੇ ਉਹਨੂੰ ਇਹੋ ਹੀ ਸਮਝਾਉਂਦੇ ਆ ਭਾਈ ਕਿਸੇ ਨੂੰ ਵੀ ਨਹੀਂ ਵੋਟ ਪਾਉਣੀ। ਉਹ ਐਵੇਂ ਆਣ ਕੇ ਸਾਨੂੰ ਆਖਦੇ ਤੁਸੀਂ ਦੂਜੀ ਪਾਰਟੀ ਵਾਲੇ ਨੂੰ ਵੋਟ ਨਾ ਪਾਇਓ, ਸਾਨੂੰ ਪਾਓ। ਅਸੀਂ ਕਿਹਾ ਅਸੀਂ ਕਿਸੇ ਨੂੰ ਵੀ ਨਹੀਂ ਪਾਉਣੀ। ਉਹ ਹੈ ਹੀ 15-16 ਜਾਣੇ ਸੀ ਪਹਿਲਾਂ, ਫਿਰ ਹੋਰ ਕਾਂਗਰਸੀ ਬੜੇ ਆ ਗਏ। ਪਹਿਲਾਂ ਜਿਹੜੇ ਆਣ ਕੇ ਮੇਰੇ ਘਰ ਵਾਲੇ ਦੇ ਗਲ ਪੈਂਦੇ ਉਹ 15-16 ਜਾਣੇ ਸੀਗੇ। ਹਥਿਆਰ ਉਹਨਾਂ ਕੋਲ ਪਿਸਤੌਲ ਸੀ। ਨਿੱਕਾ ਜਿਹਾ ਮੁੰਡਾ ਜਿਹੜਾ ਪੜ੍ਹਦਾ ਵਾ ਉਹਨਾਂ ਦਾ, ਮਨਵੀਰ ਦਾ ਮੁੰਡਾ ਜਿਹੜਾ ਲਵਪ੍ਰੀਤ ਆ, ਉਹ ਪੜ੍ਹਦਾ ਵਾ। ਮੈਨੂੰ ਸਭ ਦੀ ਪਛਾਣ ਆ ਕਿਉਂਕਿ ਮੇਰਾ ਸੈਂਟਰ ਉਹਨਾਂ ਦੇ ਸਾਹਮਣੇ ਆ। ਬੰਦੂਕ ਉਹਦੇ ਕੋਲ ਸੀਗੀ, ਜਿਹੜਾ ਮਨਵੀਰ ਲਾਡੀ ਆ ਉਹਦੇ ਕੋਲ ਬੰਦੂਕ ਸੀ, ਤੇ ਜਿਹੜੇ ਉਹਦੇ ਮੁੰਡੇ ਸੀ ਨਾ ਦੋ ਭਤੀਜੇ, ਉਹਨਾਂ ਕੋਲ ਪਿਸਤੌਲ ਸੀ ਦੋਵਾਂ ਕੋਲ।
ਆਪਾਂ ਸਰ ਘਰੋਂ ਹੀ ਦੁਕਾਨ 'ਤੇ ਚੱਲੇ ਸਾਂ ਆਪਣੀ 'ਤੇ, ਆਪਣੇ ਨਾਲ ਫੀਡ ਸਟੋਰ ਨਾਲ ਫਾਈਨਾਂਸ ਕੰਪਨੀ ਆ, ਅਤੇ ਘਰੋਂ ਚੱਲੇ ਅਤੇ ਜਦੋਂ ਇੱਕ ਫੈਲ ਉਹਨਾਂ ਹਵਾਈ ਕੱਢਿਆ ਨਾ, ਮੁੜ ਕੇ ਮੇਰੇ ਚਾਚਾ ਜੀ ਦੇ ਹੱਥੀਂ ਪੈ ਗਏ ਸਰਪੰਚ ਸਾਹਿਬ ਦੇ। ਅਤੇ ਬਾਅਦ ਵਿੱਚ ਉਹ ਭੱਜ ਕੇ ਆਪਣੇ ਬੂਹੇ ਗਾੜੀ ਆਏ ਅਤੇ ਇਹ ਘੁਲਣ ਦੇ ਅਤੇ ਉਹਨਾਂ ਕੋਲ ਮੈਂ ਰਫਲ ਛਡਾਉਣ ਲੱਗਾ ਬੜੀ ਜ਼ਰੂਰਤ ਦੇ ਨਾਲ, ਉਹਨੇ ਰਫਲ ਮੈਂ ਖੋਹ ਲਈ। ਜਿਹੜਾ ਬੰਦਾ ਦੂਜਾ ਸੀ ਨਾ, ਉਹਨੇ ਮੇਰੇ ਮਗਰ ਆ ਕੇ ਗੋਲੀਆਂ ਚਲਾਉਣੀਆਂ ਸ਼ੁਰੂ ਕੀਤੀਆਂ ਅਤੇ ਲਾਡੀ ਦੇ ਮੁੰਡੇ ਨੇ ਫਿਰ ਉਹਨੇ ਇੱਕ ਮਾਰੀ, ਫਿਰ ਦੂਜੀ ਫੇਰ ਮਾਰੀ, ਫਿਰ ਤੀਜੀ ਮਾਰਨ ਲੱਗਾ ਅਤੇ ਮੇਰੇ ਮੰਮਾ ਗਾੜੀ ਹੋ ਗਏ ਅਤੇ ਫਿਰ ਮਤਲਬ ਗੋਲੀਆਂ ਚਲਾਈ ਗਏ। ਫਿਰ ਅਸੀਂ ਮਤਲਬ ਲਹੂ ਲੁਹਾਨ ਹੋ ਗਏ, ਫਿਰ ਮੈਂ ਡਿੱਗ ਪਿਆ, ਬੇਹੋਸ਼ ਹੋ ਕੇ। ਲਾਡੀ ਮੁਹੰਮਦੂ congress ਪਾਰਟੀ ਦਾ, ਅਸੀਂ akali ਦਲ ਦੇ, ਮਤਲਬ ਪੰਜ ਛੇ ਹੋਏ ਆ, ਵੱਧ ਹੀ ਹੋਏ ਹੋਣਗੇ, ਪਰ ਮੈਂ ਤਾਂ ਬੇਹੋਸ਼ ਹੋ ਗਿਆ। ਸਾਡੇ ਤਿੰਨ ਜਾਣੇ ਦੇ।
ਬਾਕੀ ਚਾਚਾ ਜੀ ਦੇ ਬੱਟ ਵੱਜੇ ਨੇ ਮੋਢੇ ਤੇ, ਉਹ ਅਜੇ ਸਰਪੰਚ ਸਾਹਿਬ ਆਏ ਨਹੀਂ। ਉਹ ਸਰ ਉਹ ਬੰਦੇ ਤੇ ਬਹੁਤ ਹੀ ਪਛਾਣ 'ਚ ਸੀ, ਪਰ ਇਹਨਾਂ ਤਿੰਨਾਂ ਨੇ ਗੋਲੀਆਂ ਵੱਧ ਮਾਰੀਆਂ। ਦੋ ਪਿਸਟਲ ਸੀ, ਇੱਕ ਰਫਲ ਸੀ, ਬਾਕੀਆਂ ਕੋਲ ਬੜਾ ਕੁਝ ਸੀ, ਉਹਨਾਂ ਦੀ ਪਛਾਣ ਨਹੀਂ, ਪਰ ਉਹ ਭੱਜ ਗਏ ਜਦੋਂ ਗੋਲੀ ਚੱਲਣ ਡੇ ਪਈ। ਅਸੀਂ ਇਹੋ ਕਹਿੰਦੇ ਕਿ ਸਾਡੀ ਮਦਦ ਹੋਵੇ।
ਅੱਜ ਤੁਸੀਂ ਵੇਖ ਹੀ ਲਿਆ, ਹਾਲੇ ਪੰਚਾਇਤ ਇਲੈਕਸ਼ਨ ਦਾ ਐਲਾਨ ਹੋਇਆ ਵਾ ਤੇ ਕਾਂਗਰਸੀਆਂ ਨੇ ਕੀ ਜਿਹੜੇ ਨੇ ਉਹ ਆਪਣੇ ਸਾਰੇ ਕਾਰਨਾਮੇ ਕਰਨੇ ਸ਼ੁਰੂ ਕਰ ਦਿੱਤੇ ਨੇ। ਇਹ ਸਾਡਾ ਪਿੰਡ ਸੈਦਪੁਰ ਕਲਾਂ, ਸਾਡਾ ਸਾਬਕਾ ਸਰਪੰਚ ਹਰਭਜਨ ਸਿੰਘ, ਉਹਦੀ ਵਾਈਫ ਸਿਮਰਨਜੀਤ ਕੌਰ, ਭਤੀਜਾ ਉਹਦਾ ਹੁਸ਼ਿਆਰ ਸਿੰਘ ਤੇ ਮਨਜੀਤ ਸਿੰਘ ਘਰ ਆ ਕੇ ਉੱਥੋਂ ਦਾ ਜਿਹੜਾ ਸਰਪੰਚ ਆ ਕਾਂਗਰਸ ਦਾ ਮਨਵੀਰ ਸਿੰਘ ਲਾਡੀ ਤੇ ਉਹਦਾ ਮੁੰਡਾ ਲਵ ਤੇ ਉਹਦਾ ਨਾਲ ਭਤੀਜਾ ਸ਼ਰੇਆਮ ਆ ਕੇ ਤੁਸੀਂ ਵੇਖੋ, ਇੱਕ ਜਿਹੜੀ ਆਪਣੀ ਸਾਡੀ ਲੇਡੀ ਆ ਸਰਪੰਚਣੀ ਦੀ, ਸਰਪੰਚ ਦੇ ਮਿਸਿਸ ਜਿਹੜੇ ਨੇ ਉਹਨਾਂ ਦੇ ਪੇਟ 'ਚ ਗੋਲੀ ਮਾਰੀ ਆ। ਜਿਹੜਾ ਮੁੰਡਾ ਮਨਜੀਤ ਸਿੰਘ ਆ ਉਹਦੇ ਲੱਤ ਦੇ ਵਿੱਚ ਆ ਤੇ ਜਿਹੜਾ ਮੁੰਡਾ ਹੁਸ਼ਿਆਰ ਆ ਉਹਦੇ ਆਪਣੇ ਪੱਟ ਦੇ ਵਿੱਚ ਗੋਲੀ ਮਾਰੀ ਆ। ਇਹਨਾਂ ਕੋਲ ਨਜਾਇਜ਼ ਹਥਿਆਰ ਵੀ ਹੈਗੇ ਆ ਤੇ ਇਹਨਾਂ ਦੇ ਆਪਣੇ ਲਾਇਸੈਂਸੀ ਆ, ਕਿਉਂਕਿ ਗੋਲੀ ਜਿਹੜੀ ਮਾਰੀ ਆ ਲਾਡੀ ਨੇ ਪਹਿਲਾਂ ਇੱਕ ਉਹਦੇ ਮਿਸਿਸ ਦੇ ਮਾਰੀ ਆ ਉਹਦੇ ਤੇ, ਮੁੜ ਕੇ ਉਹਦੇ ਮੁੰਡੇ ਨੇ ਖੋਹ ਕੇ ਇਹਨਾਂ ਦੇ ਜਿਹੜਾ ਮੁੰਡਾ ਵਾ ਹੁਸ਼ਿਆਰ ਕੇ ਪਤਾ ਨਹੀਂ ਮਨਜੀਤ ਪਹਿਲਾਂ ਉਹਦੇ ਮਾਰੀ ਆ। ਉਹਨਾਂ ਕੋਲ police, ਕਿਉਂਕਿ police ਉਹਨਾਂ ਦਾ ਸਾਥ ਦੇਣ ਡਈ ਸ਼ਰੇਆਮ ਗੱਲ, ਕਿਉਂਕਿ ਉਹ ਤਾਂ ਕਹਿੰਦੇ ਨੇ ਕਿ ਬਾਜਵਾ ਸਾਹਿਬ ਨੇ ਸਾਨੂੰ ਖੁੱਲ੍ਹੀ ਛੁੱਟੀ ਦਿੱਤੀ, ਜਿਸ ਤਰ੍ਹਾਂ ਮਰਜ਼ੀ ਜੋ ਮਰਜ਼ੀ ਕਰੋ, ਸਰਪੰਚੀਆਂ ਜਿੱਤ ਕੇ ਆਓ, ਭਾਵੇਂ ਕਿਸੇ ਦੇ ਗੋਲੀ ਮਾਰੋ, ਕੋਈ ਬੰਦਾ ਮਾਰੋ। ਉਹ ਕਹਿੰਦੇ ਸਰਦਾਰ tripat rajinder singh bajwa ਨੇ ਸਾਨੂੰ ਖੁੱਲ੍ਹ ਦਿੱਤੀ ਆ। ਤੇ ਜੋ ਜੰਗਲ ਦਾ ਰਾਜ ਇਹਨਾਂ ਨੇ ਇਸ ਹਲਕੇ ਦੇ ਵਿੱਚ ਬਣਾਇਆ ਵਾ, ਇਹਦਾ ਤੇ ਜਿਹੜਾ ਅੰਤ ਹੋ ਗਿਆ।
ਅਕਾਲੀਆਂ ਦਾ ਦੋਸ਼ ਹੈ ਕਿ ਵੋਟਾਂ ਦਾ ਕਹਿਣ ਆਏ ਕਾਂਗਰਸੀਆਂ ਨੇ ਉਹਨਾਂ ਤੇ ਉਸ ਸਮੇਂ ਗੋਲੀਆਂ ਚਲਾ ਦਿੱਤੀਆਂ ਜਦੋਂ ਉਹਨਾਂ ਨੇ ਕਾਂਗਰਸ ਨੂੰ ਵੋਟ ਪਾਉਣ ਤੋਂ ਸਾਫ਼ ਇਨਕਾਰ ਕਰ ਦਿੱਤਾ। ਦੂਜੇ ਪਾਸੇ ਕਾਂਗਰਸੀ ਧੜੇ ਨੇ ਉਲਟਾ ਅਕਾਲੀਆਂ ਤੇ ਗੋਲੀਆਂ ਚਲਾਉਣ ਦਾ ਦੋਸ਼ ਲਗਾਇਆ ਹੈ। ਕਾਂਗਰਸੀ ਨੌਜਵਾਨਾਂ ਨੇ ਕਿਹਾ ਹੈ ਕਿ ਹਾਰ ਤੋਂ ਡਰਦੇ ਮਾਰੇ ਅਕਾਲੀਆਂ ਨੇ ਆਪਣੇ ਆਪ ਹੀ ਆਪਣੇ ਬੰਦਿਆਂ ਤੇ ਗੋਲੀਆਂ ਚਲਾਈਆਂ ਹਨ।
ਦੇਖੋ ਜੀ, ਇਹਨਾਂ ਦਾ ਵੱਡਿਆਂ ਦਾ ਮਾਮਲਾ ਹੈ, ਛੋਟਾ ਬੱਚਾ ਹੈ, ਆਈਲੈਟ ਦੀ ਕਲਾਸ ਲਾਉਂਦਾ ਆ, 4 ਮਹੀਨੇ ਦਾ ਅੰਮ੍ਰਿਤਸਰ ਰੋਜ਼ ਪੜ੍ਹਨ ਜਾਂਦਾ। ਇਹਦਾ ਬਕਾਇਦਾ 22 ਤਰੀਕ ਦਾ ਪਾਇਲਟ ਦਾ ਟੈਸਟ, ਇਹਦੀ ਡੇਟ ਬੁੱਕ ਕੀਤੀ। ਇਹਦਾ ਨਾ ਇਹ ਚੀਜ਼ ਦਾ ਕੋਈ ਰੁਝਾਨ ਆ ਕਦੀ, ਨਾ ਕੋਈ ਲੈਣਾ ਨਾ ਦੇਣਾ ਪੋਲੀਟਿਕਸ 'ਚ। ਵੱਡਿਆਂ ਦੀ ਇਹਨਾਂ ਦੀ ਕੋਈ ਆਪਸੀ ਗੱਲ ਰੰਜਿਸ਼ ਚੱਲਣ ਦੀ ਹੈ ਤੇ ਦੂਜੀ ਪਾਰਟੀ ਭੱਜਣ ਦੀ ਹੈ, ਉਹ ਅਕਾਲੀਆਂ ਤੋਂ ਹੈ। ਇਹ ਵਿਚਾਰਾ ਰੋਜ਼ ਆਪਣਾ ਰੂਟੀਨ ਦੇ ਅਕੋਰਡਿੰਗ ਆਪਣਾ ਪੜ੍ਹਨ ਜਾਂਦਾ ਆ। ਅੱਜ ਵੀ ਇਹ ਸਵੇਰੇ ਪੜ੍ਹਨ ਜਾਣਾ ਇਹਨੇ ਤੇ ਇਹਨੇ ਵਿਚਾਰੇ ਨੇ ਉਹਨਾਂ ਵੇਖ ਕੇ ਗੋਲੀਆਂ ਮਾਰਤੀਆਂ ਤੇ ਇਕੱਲੇ ਦੇ। ਪਿਛਲੇ ਸਾਲ ਵੀ, ਪਿਛਲੀ ਵਾਰ ਜਦੋਂ ਵੋਟਾਂ ਪਈਆਂ ਸੀ, ਉਦੋਂ ਸਿਰਫ ਇਹਨਾਂ ਦੇ ਪਿੰਡ ਦੀ 800 ਵੋਟ ਆ। ਉਸ ਟਾਈਮ 'ਤੇ ਇਹਨਾਂ ਨੂੰ ਸਿਰਫ 100 125 ਵੋਟ ਪਈ, 700-800 ਵੋਟ ਨਾਲ ਇਹ ਜਿੱਤੇ ਆ ਸਾਰੀ। ਇਹ ਵੋਟ ਪਿਛਲੀ ਵਾਰ ਵੀ ਨਹੀਂ ਪਈ, ਅੱਜ ਵੀ ਇਹਨਾਂ ਨੂੰ ਪਤਾ ਵੀ ਹਾਰਨੇ ਆ ਆਪਾਂ। ਸਿਰਫ ਇਹ ਗਲਤ ਕਰਕੇ ਨਜਾਇਜ਼ ਹੀ ਰੱਟੇ ਰੋਜ਼ ਪਾਈ ਜਾਂਦੇ ਸੀ। ਹਰ ਪਿਛਲੇ ਵੀਕ ਦੀ ਗੱਲ ਆ, ਉਦੋਂ ਵੀ ਇਹਨਾਂ ਇਹੋ ਹੀ ਕੋਈ ਪੁੱਠੀ ਸਿੱਧੀ ਕੰਮ ਕੀਤਾ, ਕਦੀ ਕੋਈ ਸੁਨੇਹਾ ਭੇਜਦੇ, ਕਦੀ ਗਲਤ ਸੁਨੇਹਾ ਭੇਜਦੇ। ਅੱਗੇ ਵੀ ਇਹ ਲਵ ਨੂੰ, ਇਹ ਲਵ ਆ ਮੁੰਡੇ ਦਾ ਨਾਮ ਹੈ, ਇਹਨੂੰ ਅੱਗੇ ਵੀ ਪਿਛਲੇ ਸਾਲ ਵੀ ਧਮਕੀਆਂ ਲਾਉਂਦੇ ਸੀਗੇ। ਇਸ ਵਾਰ ਵੀਕ ਦੀ ਗੱਲ ਆ, ਉਦੋਂ ਵੀ ਧਮਕੀਆਂ ਲਾਉਂਦੇ ਵੀ ਤੁਸੀਂ ਆਪਣਾ ਸਰਪੰਚੀ ਨਾ ਲੜੋ, ਨਹੀਂ ਤਾਂ ਤੁਹਾਡੇ ਮੁੰਡੇ ਨੂੰ ਜਾਨ ਤੋਂ ਮਾਰ ਦਾਂਗੇ, ਇਹ ਕਰ ਦਾਂਗੇ, ਉਹ ਕਰ ਦਾਂਗੇ। ਜਾਂ ਅਕਾਲੀਆਂ ਦੀ ਪਾਰਟੀ ਆ ਜਿਹੜਾ ਭਜਨ, ਇਹਨੂੰ ਸੁਨੇਹਾ ਅੱਗੇ ਵੀ ਇਹਨਾਂ ਪਿਛਲੇ ਹਫਤੇ ਸੁਨੇਹਾ ਭੇਜਿਆ ਸਾਨੂੰ ਵੀ ਤਾਂ ਆਪਣਾ ਇਲੈਕਸ਼ਨ ਨਾ ਲੜੋ, ਨਹੀਂ ਤਾਂ ਤੁਹਾਡੇ ਮੁੰਡੇ ਨੂੰ ਮਾਰ ਦਾਂਗੇ, ਇਹ ਕਰ ਦਾਂਗੇ। ਉਹਨਾਂ ਨੂੰ ਇਹ ਪਤਾ ਵੀ ਇਹਨਾਂ ਨਾਲ ਸਾਡਾ ਕੋਈ ਲੈਣਾ ਦੇਣਾ ਕੋਈ ਹੋਣਾ ਨਹੀਂ ਆ ਤੇ ਸਿਰਫ ਸਾਡੇ ਦੇ ਫਰੀ ਦਾ ਡਰਾਵਾ ਪਾਉਣ ਕਰਕੇ ਸਾਡੇ ਮੁੰਡੇ ਦੇ ਇਹਨਾਂ ਹਮਲਾ ਕੀਤਾ ਆ ਜੀ, ਜਿਸ ਕਰਕੇ ਵੀ ਆਪਾਂ ਇਲੈਕਸ਼ਨ ਨਾ ਲੜੀਏ ਤੇ ਨਹੀਂ ਤਾਂ ਇਹਨਾਂ ਨੂੰ ਪਤਾ ਵੀ ਉਹਨਾਂ ਨੇ ਬੜੀ ਵੀ ਹਾਰ ਪ੍ਰਾਪਤ ਕਰਨੀ ਸੀ। ਸਿਰਫ ਹਾਰ ਤੋਂ ਬਚਣ ਦੇ ਕਰਕੇ ਉਹਨਾਂ ਨੇ ਸਾਡੇ ਮੁੰਡੇ ਦੇ ਗੋਲੀਆਂ ਮਾਰ ਕੇ ਸਾਨੂੰ ਇੱਕ ਡਰਾਉਣ ਧਮਕਾਉਣ ਦੀ ਕੋਸ਼ਿਸ਼ ਕੀਤੀ ਆ ਜੀ।
ਫਿਲਹਾਲ ਇਸ ਘਟਨਾ ਬਾਰੇ police ਕੈਮਰੇ ਤੇ ਕੁਝ ਵੀ ਬੋਲਣ ਨੂੰ ਤਿਆਰ ਨਹੀਂ ਹੈ। ਉੱਥੇ ਹੀ akali ਲੀਡਰ ਰਵੀਕਰਨ ਸਿੰਘ ਕਾਹਲੋਂ ਵੀ ਮੌਕੇ ਤੇ ਪਹੁੰਚ ਕੇ ਜ਼ਖਮੀਆਂ ਦਾ ਹਾਲ ਚਾਲ ਜਾਣ ਰਹੇ ਹਨ। ਗੁਰਦਾਸਪੁਰ ਤੋਂ ਰਸ਼ਪਾਲ ਸਿੰਘ, Khabar Har Pal India ਲਈ।